30,000 ਰੁਪਿਆ।
30,000 ਦੀ ਕਿਹੜਾ ਤੂੰ ਚਾਚਾ ਯਾਰ, ਤੂੰ ਤਾਂ ਉਹੀ ਝੇਡਾਂ ਕਰਦਾਂਗਾ।
ਝੇਡਾਂ ਕੋ ਮੈਂ ਵੀ ਦੋ ਪੈਸੇ ਕਮਾਉਣੇ ਨੇ।
ਬੋਲੇ ਨਾ।
ਹਾਂ।
ਤੂੰ ਵੇਚ ਕੇ ਦੇ ਦੀ ਪੈਸੇ।
ਉਹ ਪੈਸੇ ਦੂਜੇ ਵੇਚੂਗਾ ਫੇਰ ਹੀ ਗਾਂ ਦੋ ਪੈਸੇ ਮੈਨੂੰ ਹੀ ਬਚਣਾ।
ਮੈਂ ਦੇ ਦੇਣਾ ਪੈਸੇ ਲੈ ਕੋਲੋਂ।
ਇੱਥੇ ਫੜੂ ਮੇਰੇ ਨਾਲ ਕਿੱਥੇ ਨੇ?
ਦੇ ਦੇਣਾ, ਹੋਰ ਦੱਸ ਕਿਉਂ ਵੀ।
ਪੈਸੇ ਤਾਂ ਇੱਥੇ ਫੜੂੰਗਾ ਹੁਣ ਮੈਨੂੰ ਕੀ।
70 ਕਹਿਤਾ ਤੈਨੂੰ।
ਪਤਾ ਕਿੱਥੇ ਵਗ ਗਿਆ ਇਹਦਾ ਯਾਰ, ਕਿ ਲੱਪਰੀ ਬੰਦੇ ਦੀ ਹੈਗੀ।
ਨਾ ਮੈਂ ਤੈਨੂੰ ਘੱਟ ਕਹੀ ਨਹੀਂ, 70 ਕਿਹਾ।
ਗਰਮੀ ਵਾਲੀ ਆ।
70 ਤੋਂ ਇਹ ਘੱਟ ਵੱਧ ਕਿਹਾ ਤਾਂ ਦੱਸ।
ਮੈਂ ਫਿਰ ਤੈਨੂੰ 30,000 ਤੋਂ ਲੈ ਦੇਗਾ।
ਫੇਰ ਮੈਂ 70 ਕਿਹਾ ਗਾ।
ਫਿਰ ਤੂੰ 35 ਨਾਲ ਦੇ ਯਾਰ।
ਇੱਥੇ ਲਿਆ ਐ ਵਧ 5-5 ਕਿਲੋ ਕੱਲਾ ਪੱਕਾ ਪਾ।
35 ਤੇਰਾ 9 ਜਾਂ 9 ਆਉਂਦੇ ਯਾਰ, ਪੈਸੇ ਗਣ ਯਾਰ।
ਨਾ ਨਾ ਨਾ।
ਫੰਡਰਾਂ ਦੇ ਯਾਰ ਜ਼ੀਰੋ।
ਸਾਡੇ ਕੋਲ ਦਿਨ ਕਰੇ ਫੇਰ ਵੀ ਜਲਦੀ ਕਰਦੀ ਕੰਮ।
ਕੀ ਹੋ ਗਿਆ?
ਇਹਦਾ ਬਈ ਨਾਲ ਦੀਆਂ ਵਿਕੀਆਂ ਨੇ ਕੱਲ ਨੂੰ।
ਇਹਨੂੰ ਪਤਾ ਉਰੀ ਕੰਮ ਹੋ ਜਾਏ।
ਆ ਫੰਡਰਾ ਓਏ।
ਤੈਨੂੰ ਗੱਬਣ ਕਿਹਨੇ ਕਿਹਾ ਵੀ ਸੂਣ ਵਾਲੀ ਹੈ?
ਫੰਡਰ ਕਿੱਥੇ ਹੈਗੀ? ਗੱਬਣ ਕਿਹਨੇ
ਲੈਵਲ ਲਿਖੜੀ 28 ਲੈਵਲ ਲਿਖੀ ਹੋਈ ਹੈ, ਕਿਹੜਾ ਪੀ ਲੈ।
ਨਹੀਂ ਬਈ, ਇਹ ਦਿਖਾਈ ਨਹੀਂ ਵਿੱਚੋਂ।
ਲੈ ਅਗਲਾ।
ਇਹ ਵੀ ਫੰਡਰ ਹੈ।
ਉਹਦਾ ਭਰਾ ਹੀ ਆ ਬਈ, 20 ਕੁ ਦਿਨ ਹੋਏ ਨੇ ਹਲੇ।
ਬਾ ਫੰਡਰੀ ਮਨ 20 ਨਾਲ ਜ਼ਿਆਦਾ ਨਹੀਂ ਬਣਦਾ।
ਮੈਂ 20 ਦਿਨ ਨਿਕਲਦਾ 3 ਮਹੀਨੇ ਕੱਢੂਗਾ ਕੋਈ ਬਣਾਈ।
20 ਦਿਨਾਂ 'ਚ ਤਾਂ ਕਿਹੜੀ ਹੁੰਦੀ ਆ, 3 ਮਹੀਨੇ ਦੀ।
ਗਾਰੰਟੀ ਆਪਣੀ।
3 ਮਹੀਨੇ ਦੀ ਤਾਂ ਸੂਈ ਪੈਂਦੀ ਆ ਬੱਕਰੀ।
ਨਾ ਹੁਣ ਤਾਂ ਸਾਰੇ ਕੁਝ ਹੀ ਵਿਕਣਗੇ। ਬਸ 35 ਲਾਤਾ ਬਈ।
40,000 ਦੇ ਲੈ ਲੈ।
ਨਾ ਆਏ ਕਿਵੇਂ ਲੈ ਜਾ ਯਾਰ ਤੂੰ ਤਾਂ
ਮੈਂ ਤੈਨੂੰ ਰੁਪਏ ਗਿਣੀ ਜਾਂਦਾ ਕਿ ਐ ਕਿ ਮੈਂ ਹੁੰਦਾ ਤੈਂ ਤੂੰ ਵੀ ਦੇਗਾ ਤਾਂ ਹੀ ਫੇਰ ਤੂੰ ਤੈਨੂੰ।
ਆਹੋ।
ਕਿਉਂ ਬਈ, ਗੱਲ ਝੂਠ ਹੈ?
ਉਹ ਹਾਂ ਭਰੇਗਾ 500 ਤਾਂ ਹੋਊ।
ਤੂੰ ਕਹੇਗਾ ਫੜਾ ਮੈਨੂੰ ਪੈਸੇ ਹੁਣ ਫੇਰ।
ਮੈਂ ਫੜਾ, ਮੈਂ ਸਾਈਕਲ ਕੇ ਫੜਾ ਤੈਨੂੰ ਕੁਛ
ਸਾਈ ਕੱਢ ਕੇ ਫੜਾ ਗੁਰੂ, ਸਾਈ ਕੱਢ ਕੇ, ਸਾਈ ਕੱਢ ਕੇ।
ਆਈ ਤਾਂ ਲੈ ਲਊਗਾ ਉਹ।
ਭਈਆ।
70 ਤੋਂ ਘੱਟ ਨਹੀਂ ਦਿੰਦੇ ਦਿੱਤੇ ਆਪਾਂ।
ਕਿੰਨੇ ਕਿੰਨੇ ਨਗ?
ਹੈ।
ਨੌ ਨਾ ਕਰੇ, 40,000 ਕਹਦਾ।
ਕਿੰਨੇ ਨਗ?
ਨੌ ਨਾਗ ਨੇ।
ਉਹ ਵੇਚ ਗਿਆ ਵਿੱਚੋਂ।
ਆ ਵੇਚਿਆ।
ਹਾਂ।
ਉਹ ਬੱਕਰਾ ਜੀ।
ਇੱਕ ਬੱਕਰੀ ਲੈ ਗਿਆ ਉਹ। ਉਹ ਬੱਕਰਾ ਉਹ ਫੜਾ ਦੇਣਾ ਲੈ ਬਣ ਗਏ।
ਇਹ ਵੀ 45 ਬਣ ਗਏ।
45 ਫੜਦਾ ਯਾਰ।
ਨਾ ਨਾ ਨਾ, 70 ਤੋਂ ਘੱਟ ਨਹੀਂ ਦੇਣੀਆਂ, ਜੇ ਤਾਂ ਦੇਣੀਆਂ ਨੇ, ਨਹੀਂ ਬਸ ਨਹੀਂ ਮੋੜ ਕੇ ਲੈ ਜਾਂਗੇ।
ਹੋਰ ਕੀ ਹੈ ਵਿੱਚ? ਹਾਂ, ਕੋਈ ਵੱਧ ਹੈ, ਕੋਈ ਘੱਟ ਹੈ, ਕੋਈ ਨਰਮ ਹੈ, ਕੋਈ ਗਰਮ ਹੈ। ਆ ਵੀ ਹਵਾ ਵੀ ਪੰਜ ਪੈਂਦੇ ਨੇ, ਆ ਦੇਖ ਲੈ ਕੰਨ ਵਾਲੇ।
ਓਏ ਲੈ, ਪੂਰੇ ਸਿਰੇ ਦੀਆਂ ਨੇ ਇਹ।
ਉਹ
ਹੈ ਤਾਂ ਬਸ।
ਹੈ ਵੀਰੇ।
ਨੌ ਨੌ।
ਨੌ ਨੇ, ਦਸਵਾਂ ਤਾਂ ਵਿਕ ਗਿਆ।
ਉਹਨੇ ਕਿਹੜਾ ਵੇਚਦਾ ਪੈ?
11 ਸੀ ਉਹ ਸੋਨੇ।
ਉਹ ਦੋ, ਇੱਕ ਡੱਬੀ
ਦੋ
ਹਾਂ, ਫਿਰ ਨੌ ਹੀ ਰਹਿ ਗਏ।
ਬੱਕਰੀ ਦੀ ਵੇਚੀ।
ਆਵੇ ਗੇੜ ਹੋਰ ਥੋੜਾ ਲੈ ਕੇ।
ਇੱਕ ਡੱਬੀ ਬੱਕਰੀ ਦੀ ਵੇਚੀ ਪਹਿਲਾਂ, ਇੱਕ ਉਹ ਵੇਚਦਾ ਬੱਕਰਾ, ਦੋ ਵੇਚਦੇ 11 ਚੋਂ।
ਹਾਂ, ਨੌ।
ਨੰਗਾ ਪਾਣੀ ਨੂੰ ਤੂੰ ਆਦੇ ਮੈਂ ਮਰਜ਼ੀ ਲੈ ਯਾਰ। ਇਹ ਕੀ ਮੰਗਦੇ ਆ ਉਹ ਟੱਪਰ ਤੇ ਕਹਾਂ।
ਉਹ ਕੀ ਕਹਿੰਦਾ?
ਇਹ 70 ਕਹਿੰਦਾ ਹੈ।
70 ਕਹਿਣਾ ਹੈ ਮੈਂ।
ਵੱਡੀ ਬੱਕਰੀ ਹੈ। ਆ ਵੀ ਮੇਰਾ ਤਾਂ ਸੌਦਾ ਹੁੰਦਾ ਨਹੀਂ
ਉਹ 8000 ਦੀ ਬਈਗੀ ਇੱਕ ਵਿੱਚ ਆ ਵਿੱਚ 20 ਹਜ਼ਾਰ ਵਾਲੀਆਂ ਵੀ ਨੇ।
ਹਾਂ। ਆਹ ਜਿਹੜੀ ਨਿੱਕੀ ਜਿਹੀ ਕਿਹੜੀ 20,000 ਮੈਨੂੰ ਤਾਂ ਦੱਸ ਕਿਹੜੀ 20,000 20 ਵਾਲੀ ਕਿਹੜੀ ਐ ਦੱਸ ਵੀ ਆਹ 20 ਵਾਲੀ ਕਿਹੜੀ 20 ਵਾਲੀ ਹੈ?
ਉਹ ਵਿੱਚ ਫਿਰ ਉਹੀ ਆ ਵੀ ਵੱਧ ਨੇ। ਆ ਆ 15 15,000 ਦੀਆਂ ਹੈ ਨਹੀਂ ਬੱਕਰੀਆਂ।
ਕਿਹਦੇ ਮਗਰ ਮੇਮਣੇ ਨੇ? ਕਿਹੜੀ 15 ਦੀ?
ਆਹ
ਤੂੰ ਸਵੇਰ ਦਾ ਖੜਾ ਕਿਸੇ ਕਿਹਾ 15,000 ਦਾ ਕਹਿੰਦੇ ਵੀ ਹਾਂ ਮੈਨੂੰ 15 ਕਹਿ ਗਿਆ।
ਉਹ ਐਂ ਕਹੇ ਨੂੰ ਕੀ ਨਾ ਕਹੇ ਯਾਰ।
11 ਤੋਂ ਵੱਧ ਨਹੀਂ ਲਾਇਆ ਕਿਸੇ ਨੇ।
ਆ ਦੇਖਿਆ ਹੀ ਮੈਂ।
10 10,000 ਲਾ ਕੇ 30 ਲੱਖ ਉਹ ਵੀ ਗੱਲ ਉਹਨੇ ਕਰ ਗਿਆ।
ਚੱਲ 10 10,000 ਹੀ ਲਾ ਲੈ ਤੂੰ।
ਮੈਂ ਕੋ ਲਾਵਾ ਉਹ 10 10 ਵਾਲੀ ਨਾ ਬੜੀ ਨਿਕਲੀ ਮੈਂ ਉਹ ਵੀ 10 10
ਬਾਕੀ ਹੋ ਜਾਂਦਾ।
ਇਹਨੂੰ ਵੀ ਲਿਜਾ ਕੇ ਵੇਚਣੀ ਹੈ ਕਿ ਰੱਖਣੀਆਂ ਬਾਈ ਨੇ।
ਹਾਂ, ਆਪਾਂ ਤਾਂ ਵੇਚਣੇ ਨੇ, ਆਪਾਂ ਤਾਂ ਮੰਡੀ ਦੇ ਵੇਚਣੇ ਨੇ, ਉਹਦੇ ਬਾਹਰ ਜਾਂਦਾ।
ਉਹਨਾਂ ਦਾ ਮਾਲ ਬਾਹਰ ਜਾਂਦਾ, ਆਪਾਂ ਮੰਡੀਆਂ ਤੇ ਵੇਚਣੇ।
ਉਹ ਤਿੰਨ ਕਿਹੜੇ ਨੇ ਤੇਰਾ ਸਾਰਾ ਲੜ ਵਿਕਦਾ ਆ, ਨਿੱਕਾ ਮੋਟਾ ਤੇਰੇ ਵਿੱਚ ਪੈਂਦਾ।
ਦੇਖਣਾ ਮਨ ਬਣਾ ਲਾ ਬਾਈ, ਅੱਗੇ ਤੇਰੀ ਮਰਜ਼ੀ ਹੈ, ਵੇਚਣਾ ਤੇਰੀ ਖੁਸ਼ੀ ਨਾਲ ਆ ਮਾਲ।
ਹੁਣ ਇਹਨਾਂ ਚ ਕੀ ਆ, ਨਿੱਕਾ ਮਾਰ ਲਾ, ਇਹ ਚ ਵੀ ਕੀ ਅਸਲ, ਇਹ ਵੀ ਰੇਟ ਪੈਂਦੀ ਹੈ।
ਇਹ ਤਾਂ ਅੰਦਰ ਹੀ ਕਿਹਾ 50 ਤੋਂ ਚੱਲ 50 ਕਹਿਤਾ,
ਆਪਾਂ ਕਹਿੰਦਾ ਪਿਆ ਯਾਰ,
ਕਹਿੰਦੇ ਤਾਂ ਪੈਸੇ ਲੈ ਲਓ ਬਸ।
ਜਿਹੜੀ ਗੱਲ ਕਹੀ ਕਹੀ
ਮਿਲ ਗਏ ਪੈਸੇ ਤਾਂ ਪਤਾ ਨਾ ਲੱਗੇ। ਹਰ ਬੰਦਾ ਲਾਲਚੀ ਫਿਰਦਾ ਹੈ। ਆਲੇ ਰੱਬ ਤੋਂ ਮੰਗਣਾ ਦੇ ਕੇ ਪਛਤਾਵਾ ਤੇਰਾ ਧਨ ਹੈ, ਉਹ ਤੇਰੀ ਕਦਰ ਪਾਤੀ।
ਹਾਂ, ਵਿੱਚ ਹੀ ਹੈ।
ਲੈ ਕੱਢ ਪੈਸੇ ਯਾਰ, ਚੱਲ ਠੀਕ ਹੈ।
ਰੱਬ ਦਾ ਨਾਮ ਬੱਚਾ ਨਾ ਕਹੋ, ਬੱਚੇ ਨਹੀਂ ਹੋਰ ਤਾਂ ਬਾਹਰ ਆ।
ਅਰੇ ਰੱਖਾ ਕਰਨਾ ਹਰੀ ਤੇ ਸਲਾਮ ਤੇਰੇ ਦੇਖਣਾ ਤੇ ਐ ਕਰ, ਤੈਨੂੰ ਇੱਕ ਆਪਾਂ ਸੌਦਾ ਖਰਾਬ ਨਹੀਂ ਕਰਦੇ ਹੈਗੇ ਵੀ ਉਹ ਪਸ਼ੂ ਬੰਨ੍ਹਣਾ ਲੈ ਫੜਾ ਫੜ ਲਈ ਸਹੀ ਜੇ ਬਈ ਉਦੋਂ ਗਾਂ ਸਾਡੇ ਹੱਥ ਖੜੇ ਨੇ ਫਿਰ
ਉਹਨਾਂ ਵੀ ਤੇਰੇ ਨਾਲ ਵੀ ਧੱਕਾ ਨਾ ਹੋਵੇ, ਉਹਦੇ ਨਾਲ ਵੀ ਧੱਕਾ ਨਾ ਹੋਵੇ। ਹਾਂ, ਮੋੜ ਦੀ ਭਾਈ।
ਠੀਕ ਆ।
ਕੋਈ ਵੀ ਕੰਮ ਕਰਦਾ ਬੰਦਾ ਨਫੇ ਵਾਸਤੇ ਕਰਦਾ ਭਾਈ।
ਰੱਬ ਵੀ ਕਿਸੇ ਖੜਾ ਨਹੀਂਗਾ। 1000 ਤੋਂ ਹੋਰ ਪਤਾ 50 ਦੇ ਵਿੱਚ
ਨਾ ਨਾ ਨਾ, 52
55 ਕਿੱਥੋਂ ਬਣ ਗਿਆ? ਪੰਜੀ ਬਣ
ਬੰਦੇ ਹੀ ਬਣ ਗਿਆ।
51 ਹੀ ਬਣੂ, 50 ਦੀ ਆਖਿਆ
ਉਹ ਕਹਿਣਾ ਕੀ ਹੁਣ ਤੂੰ ਚਾਹੁੰਦਾ ਕੀ ਹੈ?
ਉਹ ਚਾਹੁੰਦਾ ਇਹ 60 ਕਹਿੰਦਾ ਹੈ, ਮਾਲਕ 50 ਲਾਉਂਦਾ ਹੈ, ਠੀਕ ਤਾਂ ਕਰ ਸੌਦਾ ਕਰਾਂ ਹੋ ਜੂਗਾ ਸੌਦਾ।
65 ਕਹਿਣਾ ਮੈਂ, 65 ਵਿੱਚ ਵਿਚਾਲੇ ਹੀ ਹੈ ਕੰਮ ਤਾਂ ਯਾਰ,
ਉਹ ਮੁੰਡੇ ਨੇ ਕਹਿਤਾ ਰਿਸ਼ੀ ਮੰਗ ਲੈ।
ਉਹ ਮਾਰਿਆ ਜਾਊ ਯਾਰ, ਪਸ਼ੂ ਨੂੰ ਹਿਸਾਬ ਨਾਲ ਖੜੇ ਦਿਓ ਯਾਰ ਖਬਰ।
ਉਹ ਯਾਰ ਪਤਾ ਸਾਰਾ ਆਹ ਦੇਖੀ ਆ ਬੈਠੇ ਸਾਰੇ
ਕੰਮ ਤਾਂ ਨਵੀਂ ਲੱਗਿਆ ਯਾਰ, ਹੁਣ ਤੂੰ ਪਟਾਕਾ ਮਾਰ ਪੰਜਾਂ 51 ਨਾਲ ਕੀ ਬਣਦਾ?
ਤੇ ਨਾ ਲੱਗ ਬੈਠੇ ਆ।
ਇੱਕੋ ਬੱਕਰਾ ਕਿੱਥੇ ਉਹਨੂੰ ਬੱਚੇ ਕਰਨਾ
ਉਹ ਵਿੱਚ ਆ ਵਿੱਚ
ਕੋਈ ਵੀ ਖੜਾ ਰਹਿੰਦਾ ਪਤਾ ਹੀ ਆ।
ਬੈਠੇ ਆ 1 2 3 4 5।
ਰਵੀ ਓਏ ਹੋਰ
ਇਹ ਗੱਲਾਂ ਮੰਨ ਲਾ ਹੁਣ ਨਹੀਂ ਟਰਾਈ ਨਾ
ਸੌਰੀ ਕਰ ਹੱਥ
65 ਤੋਂ ਘੱਟ ਨਹੀਂ ਮੈਂ ਦਿੰਦਾ ਯਾਰ,
ਮੁੜ ਕੇ ਮੈਂ
ਮੰਨ ਜਾ, ਤੈਨੂੰ ਘੱਟਾ ਨਹੀਂ ਪੈਂਦਾ।
ਯਾਰ
ਕਿਵੇਂ
65 ਤੋਂ ਘੱਟ ਨਹੀਂ ਦਿੰਦਾ, 60 ਦੇ 5 ਤੋਂ।
ਤੂੰ ਸੌਦਾ ਖਰਾਬ ਕਰੀਏ ਫਿਰ ਰਹਿਣ ਦੇ।
ਉਹ ਬੱਚੀ,
ਪਾਣੀ
ਇਹ ਪੰਜ ਕਹਿੰਦਾ ਤਾਂ 15,000 ਦਾ ਫਰਕ ਆ ਤੁਹਾਡਾ, ਇਹ ਵੀ ਮਰੀ ਜਾਂਦੇ ਹੁੰਦੇ ਹੋ।
ਉਹ ਬੱਚੀ ਨੂੰ ਕਰ ਰਿਹਾ ਤੂੰ।
ਜਿਹੜਾ ਤੂੰ ਭਾਈ ਫੜ ਓਏ,
ਹਾਂ, ਉਹ ਹੱਥ ਕਰਾ, ਹੱਥ ਨੇ।
ਤੈਨੂੰ 50 ਬੱਕਰੇ 50 ਲਾ ਦੀਗਾ, 55,000 ਹੋ ਗਿਆ ਯਾਰ।
ਹਾਂ ਬਸ ਤੇਰਾ 60 ਨਹੀਂ,
ਰੱਖ ਯਾਰ ਰੱਖ
ਠੀਕ ਆ ਓਏ।
ਇਹਦਾ 50 ਨਹੀਂ, 55 ਵਿਚਾਲੇ ਕਰਤਾ।
ਕਿਵੇਂ
ਤੇਰਾ 60 ਨਹੀਂ, ਇਹਦਾ 50 ਨਹੀਂ, 55 ਕਰਤਾ ਵਿਚਾਲੇ।
55,000 ਲੱਗ ਗਿਆ ਬਈ 9 ਨਗਾਂ ਤੇ ਧਨੌਲਾ ਬੱਕਰਾ ਮੰਡੀ ਚ।
ਉਹ ਤਾਂ ਜਾਇਜ਼ ਹੈ, ਸਮਝਾ ਲਾ ਗੱਲ ਕਰ ਲੈ ਰੇ, ਕਰ ਲੈ ਰੇ।
ਖੜ ਖੜਾ ਰਹਿ ਕਰ ਲਈ
ਇੱਕ ਆ ਬੱਕਰਾ ਜੀ
ਮੈਂ ਤਾਂ 60 ਦੀ ਕਹਿੰਦਾ ਸੀ ਯਾਰ।
ਉਹ ਵੀਰੇ ਕਿਉਂ ਹੁਣ ਮਾੜੀ ਗੱਲ ਆ ਨਿੰਮੇ ਨੂੰ ਫੜਾ ਰਹੇ, ਨਿੰਮੇ ਕਿਹੜੇ ਯਾਰ ਜਿਹੜੇ ਦੇ
ਲੈ ਫੜਾ ਯਾਰ, ਲੈ ਫੜਾ ਯਾਰ।
ਲੈ ਵੀ ਹੋ ਗਿਆ।
ਕੁਛ ਨੂੰ
ਆ ਜਾਓ।
ਤੇ ਖੜਾ ਹੋਣ ਪੈਸੇ ਆਪਦੇ
ਉਹ ਸੋਨੂੰ ਮਿਲੂਗਾ ਕੋਈ ਨਾ। ਮੈਂ ਕਿਹਾ ਜਿਵੇਂ ਤੂੰ ਰਾਜੀ ਹੋ ਰਾਜੀ, ਮੈਨੂੰ ਕੋਈ ਲਾਲਚੀ ਇਨਸਾਨ ਨਹੀਂ ਹੋਈ।
10 11 12 13 14 15 16 17
ਉਹ ਵਧੀਆ ਵੇਖਦੇ ਬਸ ਯਾਰ ਤੜਕੇ ਤੇ ਹੁਣ ਹੋਰ ਨਾ ਮੰਗਾ ਲੈਣੀ ਕੋਈ।
ਕਿੰਨੇ ਦੇ ਕਰਾ ਰਹੇ ਚ?
18 19
ਦੋ ਘੱਟ 60 ਦੇ
58,000 ਮਿਲਦਾ ਅਨਪੜ੍ਹ ਹੈ ਮਿੱਠੂ ਥੋੜਾ ਯਾਰ, ਸਮਝ ਘੱਟ ਹੁੰਦੀ ਹੈ।
58,000
58
ਨਹੀਂ, ਕਿੰਨੇ ਨੇ?
2 ਘੱਟ 60 ਦੇ ਹੋ ਗਏ।
ਹੁਣ ਤੂੰ ਚੌੜ ਕਰਦਾ, ਚੌੜ ਕਰਦਾ, ਚੌੜ ਕਰਦਾ ਵਧੀਆ ਨੇ।
9 ਨਗ ਜੀ ਧਨੌਲਾ ਬੱਕਰਾ ਮੰਡੀ ਚ।
ਕਰ ਦੋ ਵੀਡੀਓ ਸ਼ੇਅਰ, ਸੌਦਾ ਬਹੁਤ ਵਧੀਆ ਹੋ ਚੁੱਕਾ ਧਨੌਲੇ।
ਮਿੱਠੂ ਨਾਲ ਚੌੜ ਕਰਦਾ, ਨਿੱਤ ਇਕੱਠੇ ਰਹਿੰਦੇ ਨਾ।
ਹਾਂ ਹਾਂ ਹਾਂ।
ਹਾਂ, ਉਹ ਤੂੰ ਇੰਨਾ ਤੰਗ ਨਾ ਕਰਿਆ ਕਰ, ਅੱਛਾ ਆਪਣੇ ਚਾਚੇ ਨੂੰ ਤੰਗ ਨਾ ਕਰਿਆ ਕਰ ਇਹਨੂੰ ਤੂੰ, ਰੋਜ਼ ਇਕੱਠੇ
ਪਾ ਦੀ ਪਾ ਦੀ ਪਾ ਦੀ ਪਾ ਦੀ ਪਾ ਪਾ ਪਾ
ਕਰ ਲੈ ਗੱਡੀ ਹੁਣ।
ਰਹਿਣਾ।
30 34 35
ਇੱਕ ਜਗ੍ਹਾ
ਉਹ ਵੀਡੀਓ ਬਣੀ ਜਾਂਦੀ, ਚੁੱਪ ਕਰ ਯਾਰ,
40 40 40
ਕੱਟਣੇ ਪੈਣਗੇ ਕੋਈ।
42, 43, 44, 45, 46,
ਤੂੰ ਮਸਾ ਰੋਡ ਹੋਇਆ ਕੰਮ ਕਈ ਕਈ ਹੋਰ ਦੀ ਐ ਤੋਂ ਬਿਨਾ।
ਬਹੁਤ ਆ।
47, 48, 50, 50, 50,
ਦੋ ਬੈਠੇ ਦੋ, ਇੱਕ ਬੋਕ ਹੋ ਖੜਾ ਬਾਂਸ ਨਾਲ। ਉਹਦਾ ਕੋਈ ਨਹੀਂ।
53, 50, 50,
ਉਹਦੇ ਬਾਂਸ ਨਾਲ ਬੰਨਿਆ।
50, 50।
ਉਹ ਸਾਹਮਣੇ।
ਹਾਂ, ਹੁਣ ਹੋ ਗਿਆ ਕਲੀਅਰ, ਹੁਣ ਮਾਰ ਦੇ ਥਾਪੀ, ਹੋ ਗਏ ਖੁਸ਼ ਗੱਲ।
58,000 ਦਾ ਹੋ ਗਿਆ।
ਹੁਣ ਖੋਇਆ ਬਈ।